ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਿੱਤਰ ਨਾਟਕ ਤੇ ਵਿਚਾਰ ਲੜੀ ਜੋ ਸਾਡੀ ਚੱਲ ਰਹੀ ਹੈ, ਅੱਜ ਅਸੀਂ ਇੱਕ ਹੋਰ ਅਹਿਮ ਨੁਕਤੇ ਤੇ ਗੱਲ ਕਰਾਂਗੇ। ਵਿਚਿੱਤਰ ਨਾਟਕ ਦਾ ਲਿਖਾਰੀ ਜੋ ਵਿਚਾਰ ਪ੍ਰਗਟ ਕਰਦਾ ਹੈ, ਉਸ ਵਿੱਚ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਧਰਤੀ ਦੇ ਤੇ ਆਉਣ ਤੋਂ ਪਹਿਲਾਂ ਜਿੰਨੇ ਵੀ ਮਹਾਨ ਪੁਰਸ਼ ਆਏ, ਉਹਨਾਂ ਸਾਰਿਆਂ ਨੇ ਆਪਣਾ ਨਾਮ ਜਪਾਇਆ ਤੇ ਆਪਣਾ ਪੰਥ ਜੋ ਹੈ ਉਹ ਚਾਲੂ ਕਰ ਦਿੱਤਾ। ਇਸ ਕਰਕੇ ਪਰਮਾਤਮਾ ਨੇ, ਅਕਾਲ ਪੁਰਖ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਂ ਦੁਸ਼ਟ ਦਮਨ ਨੂੰ ਹੁਕਮ ਕੀਤਾ ਕਿ ਤੂੰ ਧਰਤੀ ਤੇ ਜਾ ਤੇ ਮੇਰਾ ਨਾਮ ਜਪਾ। ਪਹਿਲੀ ਗੱਲ ਤਾਂ ਇਹ ਇੱਥੋਂ ਹੀ ਗੁਰਮਤਿ ਤੋਂ ਵਿਪਰੀਤ ਗੱਲ ਸ਼ੁਰੂ ਹੋ ਜਾਂਦੀ ਹੈ। ਗੁਰਮਤਿ ਦਾ ਵਿਧਾਨ ਇਹ ਹੈ ਕਿ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਾਰੀ ਸ੍ਰਿਸ਼ਟੀ ਦੇ ਲੋਕ ਮਿਲ ਕੇ ਉਸ ਵਾਹਿਦ ਹਸਤੀ, ਵਾਹਿਦ ਸ਼ਕਤੀ ਦਾ ਨਾਮ ਜਪਣ ਲੱਗ ਜਾਣ, ਉਸ ਦੀ ਵਡਿਆਈ ਕਰਨ ਲੱਗ ਜਾਣ, ਉਸ ਦੇ ਗੁਣ ਗਾਉਣ ਲੱਗ ਜਾਣ, ਤਾਂ ਉਹ ਵੱਡਾ ਨਹੀਂ ਹੁੰਦਾ, ਭਾਵ ਉਸ ਨੂੰ ਹਉਮੈ ਨਹੀਂ ਹੁੰਦੀ, ਉਸ ਨੂੰ ਹੰਕਾਰ ਨਹੀਂ ਹੁੰਦਾ। ਜਾਂ ਇੰਜ ਕਹਿ ਲਵੋ ਕਿ ਪਰਮਾਤਮਾ ਨੂੰ ਆਪਣੇ ਨਾਮ ਦੀ ਭੁੱਖ ਨਹੀਂ ਹੈ। ਤੇ ਜੇ ਦੁਨੀਆ ਦਾ ਕੋਈ ਵੀ ਬੰਦਾ ਉਸ ਦਾ ਨਾਮ ਨਾ ਨਾ ਲਵੇ ਤਾਂ ਉਸ ਨੂੰ ਕੋਈ ਘਾਟਾ ਨਹੀਂ ਹੁੰਦਾ। ਭਾਵ ਉਸ ਦੀ ਜੋ ਸ਼ਕਤੀ ਹੈ, ਉਸ ਦੀ ਜੋ ਹੈਸੀਅਤ ਹੈ, ਉਹ ਸਾਡੇ ਲੋਕਾਂ ਦੇ ਉੱਤੇ ਡਿਪੈਂਡ ਨਹੀਂ ਹੈ, ਨਿਰਭਰ ਨਹੀਂ ਹੈ ਕਿ ਕਿੰਨੇ ਲੋਕ ਉਸ ਦਾ ਨਾਮ ਲੈਂਦੇ ਨੇ, ਕਿੰਨੇ ਨਹੀਂ ਲੈਂਦੇ। ਅਸੀਂ ਜੇ ਰੱਬੀ ਗੁਣਾਂ ਨੂੰ ਯਾਦ ਕਰਨਾ, ਉਹ ਸਾਡੀ ਜ਼ਰੂਰਤ ਹੈ ਤਾਂ ਕਿ ਸਾਡਾ ਜੀਵਨ ਸੁਚੱਜਾ ਹੋ ਜਾਵੇ। ਪਰ ਇਸ ਗ੍ਰੰਥ ਦਾ ਲਿਖਾਰੀ ਇਹ ਕਹਿ ਰਿਹਾ ਕਿ ਜਿੰਨੇ ਵੀ ਮੈਂ ਲੋਕ ਹੁਣ ਤੱਕ ਭੇਜੇ ਆ, ਉਹ ਸਾਰੇ ਹੀ ਆਪਣਾ ਨਾਮ ਜਪਾਉਂਦੇ ਨੇ। ਕਹਿੰਦੇ ਮੈਂ ਕਈਆਂ ਨੂੰ ਭੇਜਿਆ, ਤਦ ਫਿਰ ਹਰ ਨੇ ਦੱਤਾਤਰੇਯ ਨੂੰ ਉਤਪੰਨ ਕੀਤਾ। ਤਬ ਹਰ ਬਹੁਰ ਦੱਤ ਉਪਜਾਇਓ, ਤਿਨ ਵੀ ਆਪਣਾ ਪੰਥ ਚਲਾਇਓ। ਭਾਵ ਦੱਤਾਤਰੇਯ ਨੇ ਵੀ ਆਪਣਾ ਪੰਥ ਚਲਾ ਦਿੱਤਾ।
ਕਰ ਮੋ ਨਖ ਸਿਰ ਜਟਾ ਸਵਾਰੀ, ਉਸਨੇ ਹੱਥਾਂ ਵਿੱਚ ਨਹੁੰ ਅਤੇ ਸਿਰ ਉੱਤੇ ਜਟਾਵਾਂ ਸਵਾਰ ਲਈਆਂ। ਪ੍ਰਭ ਕੀ ਕਿਰਿਆ ਕਛ ਨਾ ਵਿਚਾਰੀ, ਅਤੇ ਪ੍ਰਭੂ ਦੀ ਕਰਨੀ ਬਾਰੇ ਜਰਾ ਵਿਚਾਰ ਨਾ ਕੀਤਾ, ਉਹਦਾ ਨਾਮ ਨਹੀਂ ਲਿਆ। ਫਿਰ ਉਸ ਤੋਂ ਬਾਅਦ ਕੀ ਲਿਖਦੇ ਨੇ? ਜੇ ਜੇ ਭਏ ਪਹਿਲ ਅਵਤਾਰਾ, ਜਿਹੜੇ ਜਿਹੜੇ ਪਹਿਲਾਂ ਅਵਤਾਰ ਹੋਏ ਹਨ, ਆਪ ਆਪ ਤਿਨ ਜਾਪ ਉਚਾਰਾ, ਉਹਨਾਂ ਨੇ ਆਪਣੇ ਆਪਣੇ ਨਾਮ ਦਾ ਜਾਪ ਕਰਵਾਇਆ ਹੈ। ਪ੍ਰਭ ਦੋਖੀ ਕੋ ਪ੍ਰਭ ਦੋਖੀ ਕੋਈ ਨਾ ਬਿਦਾਰਾ, ਕਿਸੇ ਵੀ ਪ੍ਰਭੂ ਦੋਖੀ ਦਾ ਨਾਸ਼ ਨਹੀਂ ਕੀਤਾ। ਧਰਮ ਕਰਨ ਕੋ ਰਾਹ ਨਾ ਡਾਰਾ, ਅਤੇ ਨਾ ਹੀ ਲੋਕਾਂ ਨੂੰ ਧਰਮ ਕਰਨ ਵਾਲੇ ਰਾਹ ਉੱਤੇ ਪਾਇਆ ਹੈ। ਜੇ ਜੇ ਗੌਸ ਅੰਬੀਆ ਭਏ, ਜਿਹੜੇ ਜਿਹੜੇ ਪੀਰ ਫਕੀਰ ਅਤੇ ਨਬੀ ਹੋਏ ਹਨ, ਮੈਂ ਮੈਂ ਕਰਤ ਜਗਤ ਤੇ ਗਏ। ਸਾਰੇ ਲੋਕ ਜਿਹੜੇ ਆ ਉਹ ਮੈਂ ਮੈਂ ਕਰਕੇ ਇਸ ਸੰਸਾਰ ਤੋਂ ਚਲੇ ਗਏ। ਹੋਰ ਜਿਹੜੀ ਗੱਲ ਖਾਸ ਇਸ ਗ੍ਰੰਥ ਵਿੱਚ ਲਿਖੀ ਹੈ ਉਹ ਇਹ ਹੈ ਕਿ ਇਹਨਾਂ ਨੇ ਤਰਤੀਬ ਜੋ ਲਿਖੀ ਹੈ ਇਤਿਹਾਸਕ ਪੱਖ ਤੋਂ ਵੀ ਉਹ ਬਹੁਤ ਵੱਡੀ ਕਮਜ਼ੋਰੀ ਹੈ। ਇਹਨਾਂ ਨੇ ਪਹਿਲਾਂ ਦੱਤਾਤਰੇਆ, ਫਿਰ ਉਸ ਤੋਂ ਬਾਅਦ ਦੇ ਵਿੱਚ ਗੋਰਖਨਾਥ ਨੂੰ ਪੈਦਾ ਕਰਤਾ ਹੈ, ਉਸ ਤੋਂ ਬਾਅਦ ਦੇ ਵਿੱਚ ਜੋ ਹੈ ਰਾਮਾਨੰਦ ਨੂੰ ਪੈਦਾ। ਰਾਮਾਨੰਦ ਜੋ ਹੈ ਚੌਦਾਂ ਸੌ ਈਸਵੀ ਵਿੱਚ ਉਹਨਾਂ ਦਾ ਜਨਮ ਹੋਇਆ ਦੱਸਦੇ ਹਨ ਤੇ ਚੌਦਾਂ ਸੌ ਉਨਾਸੀ ਈਸਵੀ ਤੱਕ ਉਹ ਇਸ ਸੰਸਾਰ ਤੇ ਰਹੇ। ਔਰ ਹਜ਼ਰਤ ਮੁਹੰਮਦ ਦਾ ਨਾਮ ਇਹ ਬਾਅਦ ਵਿੱਚ ਲੈਂਦੇ ਹਨ, ਜਦ ਕਿ ਹਜ਼ਰਤ ਮੁਹੰਮਦ ਦਾ ਜਨਮ ਜੋ ਹੋਇਆ ਉਹ ਪੰਜ ਸੌ ਸੱਤਰ ਈਸਵੀ 'ਚ ਹੋਇਆ। ਭਾਵ ਇਸ ਲਿਖਾਰੀ ਨੂੰ ਅਗਰ ਦੇਖੋ ਕਿਸ ਤਰ੍ਹਾਂ ਸ਼ੈਤਾਨੀ ਨਾਲ ਇਹ ਗੁਰੂ ਗੋਬਿੰਦ ਸਿੰਘ ਦੇ ਨਾਮ ਪਾਇਆ ਜਾ, ਜਾ ਰਿਹਾ ਹੈ। ਅਗਰ ਭੁੱਲ ਹੋਈ ਹੈ ਇਸ ਦਾ ਮਤਲਬ ਇਹ ਹੋਇਆ ਕਿ ਗੁਰੂ ਗੋਬਿੰਦ ਸਿੰਘ ਜੀ ਭੁੱਲ ਗਏ ਸਨ, ਭਾਵ ਉਹਨਾਂ ਨੂੰ ਪਤਾ ਨਹੀਂ ਸੀ ਕਿ ਰਾਮਾਨੰਦ ਪਹਿਲੇ ਹੋਏ ਹਨ ਜਾਂ ਹਜ਼ਰਤ ਮੁਹੰਮਦ ਪਹਿਲੇ ਹੋਏ ਹਨ। ਲਿਖਣ ਦੀ ਤਰਤੀਬ ਵਿੱਚ ਹੀ ਫਰਕ ਕਰ ਦਿੱਤਾ। ਫਿਰ ਉਹਨਾਂ ਨੇ ਇਹ ਕਿਹਾ ਕਿ ਰਾਮਾਨੰਦ ਨੇ ਆਪਣਾ ਧਰਮ ਚਲਾ ਲਿਆ, ਰਾਮਾਨੰਦ ਨੇ ਆਪਣਾ ਪੰਥ ਚਲਾ ਲਿਆ ਤੇ ਰੱਬ ਦਾ ਨਾਂ ਜਿਹੜਾ ਉਹ ਉਹਨਾਂ ਨੇ ਨਹੀਂ ਦੱਸਿਆ। ਆਓ ਅਸੀਂ, ਸਾਡੀ ਖੁਸ਼ਕਿਸਮਤੀ ਹੈ ਕਿ ਜਿਵੇਂ ਇਹ ਲਿਖਾਰੀ ਕੁਝ ਵੀ ਲਿਖਦੇ ਜਾਂਦੇ ਨੇ, ਸਾਡੀ ਖੁਸ਼ਕਿਸਮਤੀ ਹੈ ਕਿ ਸੰਤ ਰਾਮਾਨੰਦ ਜੀ ਦਾ, ਭਗਤ ਰਾਮਾਨੰਦ ਜੀ ਦਾ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੋਇਆ। ਅਗਰ ਇਹ ਸ਼ਬਦ ਨਾ ਹੁੰਦਾ ਤਾਂ ਸਾਡੇ ਸਾਡੀ ਕਹੀ ਹੋਈ ਕਿਸੇ ਗੱਲ ਦਾ ਕਿਸੇ ਨੇ ਵਿਸ਼ਵਾਸ ਨਹੀਂ ਸੀ ਕਰਨਾ। ਉਹਨਾਂ ਨੇ ਇਹੀ ਕਹਿਣਾ ਸੀ ਕਿ ਇਹ ਵਿਚਿੱਤਰ ਨਾਟਕ ਦੇ ਵਿਰੋਧੀ ਹਨ, ਇਸ ਲਈ ਕੋਈ ਨਾ ਕੋਈ ਬਹਾਨਾ ਲੱਭ ਕੇ ਵਿਚਿੱਤਰ ਨਾਟਕ ਦੀ ਰਚਨਾ ਨੂੰ ਰੱਦ ਕਰ ਰਹੇ ਨੇ। ਪਰ ਸਾਡੇ ਕੋਲ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਸ ਸ਼ਬਦ ਦੀ ਆਪਾਂ ਵਿਚਾਰ ਕਰਦੇ ਹਾਂ ਤੇ ਸਾਨੂੰ ਸਮਝ ਆ ਜਾਵੇਗੀ ਕਿ ਰਾਮਾਨੰਦ ਨੇ ਆਪਣਾ ਪੰਥ ਨਹੀਂ ਚਲਾਇਆ। ਹਾਂ, ਕਿਸੇ ਇਨਸਾਨ ਦੇ ਇਸ ਸੰਸਾਰ ਤੋਂ ਜਾਣ ਤੋਂ ਬਾਅਦ ਉਹਦੇ ਨਾਂ ਉੱਤੇ ਕੋਈ ਪੰਥ ਚਲਾ ਲੇ, ਉਹ ਉਹਨਾਂ ਦੀ ਮਰਜ਼ੀ ਹੈ, ਉਹ ਕੁਛ ਨਹੀਂ ਕਰ ਸਕਦਾ। ਪਰ ਉਹਨਾਂ ਦੀ ਜਿਹੜੀ ਵਸੀਅਤ ਹੈ, ਵਸੀਅਤ ਹੁੰਦੀ ਜਿਹੜੀ ਆਪ ਹੱਥ ਲਿਖਤ ਕੋਈ ਚੀਜ਼, ਡਾਕੂਮੈਂਟ ਛੱਡ ਕੇ ਜਾਣਾ। ਰਾਮਾਨੰਦ ਜੀ ਦਾ ਇੱਕ ਹੱਥ ਲਿਖਤ ਡਾਕੂਮੈਂਟ ਜੋ ਹੈ, ਇੱਕ ਸ਼ਬਦ ਜੋ ਹੈ, ਉਹ ਗੁਰੂ ਨਾਨਕ ਪਾਤਸ਼ਾਹ ਨੇ ਆਪਣੀਆਂ ਪ੍ਰਚਾਰ ਫੇਰੀਆਂ ਦੌਰਾਨ ਇਕੱਤਰ ਕੀਤਾ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਕੀਤਾ। ਆਪਾਂ ਸ਼ਬਦ ਸ਼ੁਰੂ ਕਰਦੇ ਹਾਂ। ਕਤ ਜਾਈਏ ਰੇ ਘਰ ਲਾਗੋ ਰੰਗ, ਹੇ ਭਾਈ ਹੋਰ ਕਿੱਥੇ ਜਾਈਏ, ਹੁਣ ਹਿਰਦੇ ਘਰ ਵਿੱਚ ਹੀ ਮੌਜ ਬਣ ਗਈ ਹੈ। ਵਸੀ ਰੱਬ ਹਿਆਲੀਐ ਜੰਗਲ ਕਿਆ ਢੂੰਢੈ, ਘਟ ਘਟ ਮੈਂ ਹਰ ਜੂ ਵਸੈ। ਭਗਤ ਰਾਮਾਨੰਦ ਜੀ ਇੱਕਦਮ ਗੁਰਮਤਿ ਨਾਲ ਇੱਕ ਸੁਰ ਹੋ ਕੇ ਗੱਲ ਕਰ ਰਹੇ ਨੇ। ਉਹ ਕਹਿ ਰਹੇ ਨੇ ਵੀ ਹੋਰ ਕਿੱਥੇ ਕਿੱਥੇ ਜਾਈਏ, ਉਹ ਤਾਂ ਸਾਡੇ ਹਿਰਦੇ ਘਰ ਵਿੱਚ ਹੀ ਰਹਿੰਦਾ ਹੈ। ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ, ਮੇਰੇ ਮਨ ਮੇਰਾ ਮਨ ਹੁਣ ਡੋਲਦਾ ਨਹੀਂ ਹੈ, ਥਿਰ ਹੋ ਗਿਆ ਹੈ। ਏਕ ਦਿਵਸ ਮਨ ਭਈ ਉਮੰਗ, ਇੱਕ ਦਿਨ ਮੇਰੇ ਮਨ ਵਿੱਚ ਵੀ ਤਾਂਘ ਪੈਦਾ ਹੋਈ ਸੀ। ਘਸ ਚੰਦਨ ਚੋਆ ਬਹੁ ਸੁਗੰਧ, ਮੈਂ ਚੰਦਨ ਘਸਾ ਕੇ ਅਤਰ ਤੇ ਹੋਰ ਕਈ ਸੁਗੰਧੀਆਂ ਲੈ ਲਈਆਂ। ਪੂਜਣ ਚਾਲੀ ਬ੍ਰਹਮ ਠਾਏ, ਮੈਂ ਚੱਲ ਪਈ ਮੰਦਰ ਵੱਲ ਨੂੰ। ਭਾਵ ਰਾਮਾਨੰਦ ਜੀ ਕਹਿ ਰਹੇ ਨੇ, ਮੇਰੇ ਮਨ ਵਿੱਚ ਵੀ ਇੱਕ ਦਿਨ ਪਰਮਾਤਮਾ ਦੀ ਪੂਜਾ ਦਾ ਖਿਆਲ ਆਇਆ ਤੇ ਮੈਂ ਸਾਰਾ ਸਾਧ ਸਾਧਨ, ਸਾਰਾ ਸਮਾਨ ਲੈ ਕੇ, ਚੰਦਨ ਲੈ ਕੇ, ਹੋਰ ਸੁਗੰਧੀਆਂ ਲੈ ਕੇ ਮੈਂ ਮੰਦਰ ਵਿੱਚ ਪੂਜਾ ਕਰਨ ਲਈ ਤੁਰ ਪਈ। ਮਤਲਬ ਆਪਣੇ ਆਪ ਨੂੰ ਜੀਵ ਇਸਤਰੀ ਭਗਤ ਜੀ ਕਹਿ ਰਹੇ ਨੇ, ਮੈਂ ਤੁਰ ਪਈ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ, ਮੈਨੂੰ ਇਹ ਗਿਆਨ ਬਖਸ਼ਿਸ਼ ਕਰ ਦਿੱਤਾ ਉਸ ਪਰਮਾਤਮਾ ਨੇ, ਉਸ ਮਾਲਕ ਨੇ, ਜਿਸ ਦੀ ਪੂਜਾ ਕਰਨ ਲਈ ਮੈਂ ਮੰਦਰ ਵਿੱਚ ਜਾ ਰਿਹਾ ਸਾਂ, ਜਾ ਰਹੀ ਸਾਂ ਜੀਵ ਇਸਤਰੀ।
ਤੇ ਮੈਨੂੰ ਇਹ ਗਿਆਨ ਹੋ ਗਿਆ ਕਿ ਉਹ ਤਾਂ ਤੇਰੇ ਹਿਰਦੇ ਵਿੱਚ ਹੈ, ਕਿੱਥੇ ਭੱਜਾ ਫਿਰਦਾ, ਕਿੱਥੇ ਭਟਕਦਾ ਫਿਰਦਾ। ਤੀਰਥਾਂ ਸਥਾਨਾਂ ਤੇ ਫਲਾਨੀ ਜਗ੍ਹਾ, ਧਾਰਮਿਕ ਸਥਾਨ ਤੇ ਫਲਾਨੀ ਜਗ੍ਹਾ ਇਸ਼ਨਾਨ ਕਰਨ ਲਈ। ਉਹ ਕਹਿੰਦੇ ਨਹੀਂ, ਮੈਨੂੰ ਇਹ ਗਿਆਨ ਹੋ ਗਿਆ ਕਿ ਉਹ ਤਾਂ ਰੱਬ ਨੇ ਕਿਹਾ ਮੈਂ ਤੇਰੇ ਹਿਰਦੇ ਵਿੱਚ ਹੀ ਹਾਂ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ, ਮੇਰੇ ਗੁਰੂ ਨੇ ਮੇਰੇ ਮਨ ਵਿੱਚ ਵਸਦਾ ਹੀ ਵਿਖਾ ਦਿੱਤਾ। ਗੁਰੂ ਮਤਲਬ ਮੈਨੂੰ ਗਿਆਨ ਹੋ ਗਿਆ, ਮੈਨੂੰ ਬਖਸ਼ਿਸ਼ ਹੋ ਗਈ, ਮੈਨੂੰ ਪਤਾ ਲੱਗ ਗਿਆ। ਜਹਾਂ ਜਾਈਏ ਤੇ ਜਲ ਪਖਾਨ, ਤੀਰਥਾਂ ਉੱਤੇ ਜਾਈਏ, ਚਾਹੇ ਮੰਦਰਾਂ ਵਿੱਚ ਜਾਈਏ, ਜਿੱਥੇ ਵੀ ਜਾਈਏ ਉੱਥੇ ਪਾਣੀ ਹੈ ਜਾਂ ਪੱਥਰ ਹਨ। ਜਲ ਪਖਾਨ, ਜਲ ਹੈ ਇਸ਼ਨਾਨ ਕਰਨ ਲਈ, ਪੱਥਰ ਹੈ ਪੂਜਾ ਕਰਨ ਲਈ, ਪੱਥਰਾਂ ਦੇ ਬੁੱਤ ਬਣੇ ਹੋਏ। ਭਗਤ ਰਾਮਾਨੰਦ ਜੀ ਕਹਿ ਰਹੇ ਨੇ ਇੱਥੇ, ਇਸ ਗ੍ਰੰਥ ਦਾ ਕਰਤਾ ਕੀ ਕਹਿ ਰਿਹਾ, ਉਹਨਾਂ ਨੇ ਆਪਣਾ ਪੰਥ ਚਲਾਇਆ। ਉਹ ਸਾਨੂੰ ਸਿੱਧੇ ਉਸ ਸ਼ਕਤੀ ਨਾਲ ਜੋੜ ਰਹੇ ਨੇ ਜਿਹੜੀ ਸ਼ਕਤੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਘਟ ਘਟ ਮੇ ਹਰਿ ਜੂ ਬਸੈ, ਉਹਦੇ ਨਾਲ ਜੋੜ ਰਹੇ ਨੇ। ਪਰ ਇਸ ਗ੍ਰੰਥ ਦਾ ਕਰਤਾ ਉਹਨਾਂ ਤੇ ਤੋਹਮਤ ਲਾ ਰਿਹਾ, ਉਹਨਾਂ ਤੇ ਇਲਜ਼ਾਮ ਲਾ ਲਾ ਰਿਹਾ, ਵਾਇਆ ਭਗਵਾਨ, ਵਾਇਆ ਰੱਬ। ਇਹਨਾਂ ਨੇ ਸਭ ਕੁਝ ਸਾਡੇ ਗੁਰੂ ਸਾਹਿਬਾਨ ਦੇ ਨਾਂ ਦੇ ਨਾਲ ਮੜ੍ਹ ਕੇ ਸਾਡੇ ਉੱਤੇ ਥੋਪ ਦਿੱਤਾ ਔਰ ਅਸੀਂ ਅਗਿਆਨਤਾ ਵਸ ਜਾਂ ਕਿਸੇ ਮਜਬੂਰੀ ਵਸ ਉਸ ਨੂੰ ਉਵੇਂ ਮੰਨ ਲਿਆ, ਜਦ ਕਿ ਉਹ ਸੱਚ ਨਹੀਂ ਹੈ। ਗੁਰਬਾਣੀ ਅਨੁਸਾਰ ਉਹ ਸੱਚ ਨਹੀਂ ਹੈ, ਪਰ ਅਸੀਂ ਗੁਰਬਾਣੀ ਨੂੰ ਵਿਸਾਰ ਕੇ ਗੁਰਬਾਣੀ ਨੂੰ ਵਿਚਾਰਿਆ ਨਹੀਂ ਤੇ ਇਹਨਾਂ ਗ੍ਰੰਥਾਂ ਨੂੰ ਮੰਨ ਕੇ ਪੜ੍ਹ ਪੜ੍ਹ ਕੇ ਮੂੰਹ ਜ਼ਬਾਨੀ ਯਾਦ ਕਰਕੇ ਅਸੀਂ ਮੰਨ ਲਿਆ। ਰਾਮਾਨੰਦ ਕਿਤਨੇ ਸਪਸ਼ਟ ਕਹਿ ਰਹੇ ਨੇ, ਉਹਨਾਂ ਨੇ ਕਿਤੇ ਨਹੀਂ ਕਿਹਾ ਕਿ ਬਈ ਮੈਂ ਆਪਣਾ ਪੰਥ ਚਲਾ ਰਿਹਾ। ਪੂਰ ਰਹਿਓ ਹੈ ਸਭ ਸਮਾਨ, ਹੇ ਪ੍ਰਭੂ ਤੂੰ ਹਰ ਥਾਂ ਇੱਕੋ ਜਿਹਾ ਭਰਪੂਰ ਹੈ, ਹਰ ਜਗ੍ਹਾ ਵਸ ਰਿਹਾ, ਹਰ ਸ਼ੈ ਵਿੱਚ ਵਸ ਰਿਹਾ। ਵੇਦ ਪੁਰਾਣ ਸਭ ਦੇਖੇ ਜੋਏ, ਵੇਦ ਪੁਰਾਣ ਆਦਿਕ ਧਾਰਮਿਕ ਪੁਸਤਕਾਂ ਵੀ ਖੋਜ ਕੇ ਵੇਖ ਲਈਆਂ ਹਨ। ਮੈਂਨੇ ਸਾਰੇ ਗ੍ਰੰਥ ਪੜ੍ਹ ਕੇ ਦੇਖ ਲਏ। ਊਹਾਂ ਤਉ ਜਾਈਏ ਜੋ ਇਹਾਂ ਨਾ ਹੋਏ, ਭਾਵ ਮੰਦਰ 'ਚ ਜਾਂ ਉਜਾੜ ਜੰਗਲ ਬੀਆਬਾਨਾਂ ਵਿੱਚ ਲੱਭਣ ਤਾਂ ਜਾਈਏ ਜੇ ਇੱਥੇ ਨਾ ਹੋਵੇ, ਭਾਵ ਉਹ ਇੱਥੇ ਹੀ ਹੈ। ਸਤਿਗੁਰੂ ਮੈਂ ਬਲਿਹਾਰੀ ਤੋਰ, ਹੇ ਮੇਰੇ ਸਤ ਮਤਲਬ ਸੱਚਾ, ਗੁਰ ਮਤਲਬ ਗਿਆਨ। ਅਸੀਂ ਅਸਲ ਵਿੱਚ ਹਰ ਜਗ੍ਹਾ ਫਿਜ਼ੀਕਲ ਕਿਸੇ ਬੰਦੇ ਨੂੰ ਸਤਿਗੁਰੂ ਧਾਰਨ ਕਰਨਾ ਚਾਹੁੰਦੇ ਹਾਂ, ਪਰ ਜਦ ਅਸੀਂ ਥੋੜ੍ਹਾ ਜਿਹਾ ਬਰੀਕੀ ਨਾਲ ਸੋਚੀਏ, ਗੁਰੂ ਅੰਗਦ ਦੇਵ ਜੀ ਜਦੋਂ ਸਤਿਗੁਰੂ ਲਿਖਣਗੇ ਉਹ ਤਾਂ ਕਹਿਣਗੇ ਵੀ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਲਿਖ ਰਹੇ, ਅਸੀਂ ਕਹਾਂਗੇ ਵੀ ਉਹ ਆਪਣੇ ਪਹਿਲੇ ਗੁਰੂ ਨੂੰ। ਗੁਰੂ ਅਮਰਦਾਸ ਜੀ ਜਦੋਂ ਸਤਿਗੁਰੂ ਲਿਖਣਗੇ ਅਸੀਂ ਕਹਾਂਗੇ ਵੀ ਗੁਰੂ ਅੰਗਦ ਦੇਵ ਜੀ ਬਾਰੇ ਲਿਖ ਰਹੇ। ਪਰ ਜਦ ਖਿਆਲ ਕੀਤਾ ਕੀਤਾ ਅਸੀਂ ਕਦੀ ਵੀ ਗੁਰੂ ਨਾਨਕ ਪਾਤਸ਼ਾਹ ਅਗਰ ਸਤਿਗੁਰੂ ਦੀ ਗੱਲ ਕਰਦੇ ਨੇ, ਉਹ ਗੁਰੂ ਦੀ ਗੱਲ ਕਰਦੇ ਨੇ, ਫਿਰ ਉਹਨਾਂ ਦਾ ਸਤਿਗੁਰੂ ਕੌਣ ਹੋਇਆ?
ਜਿਹੜਾ ਸਤਿਗੁਰੂ ਗੁਰੂ ਨਾਨਕ ਦਾ, ਉਹੀ ਸਤਿਗੁਰੂ ਸਾਡੇ ਅੱਗੋਂ ਨੌ ਗੁਰੂ ਸਾਹਿਬਾਨ ਦਾ। ਜਿਹੜਾ ਸਤਿਗੁਰੂ ਸਾਡੇ ਗੁਰੂ ਨਾਨਕ ਦਾ, ਅੱਗੋਂ ਨੌ ਗੁਰੂ ਸਾਹਿਬਾਨ ਦਾ, ਉਹੀ ਸਤਿਗੁਰੂ ਸਾਰੇ ਗੁਰਸਿੱਖਾਂ ਦਾ ਹੈ। ਸਤਿਗੁਰੂ ਹੈ ਸੱਚਾ ਗਿਆਨ। ਸੱਚਾ ਗਿਆਨ, ਸੱਤ ਮੈਨੇ ਸੱਚਾ ਸੱਚ ਤੇ ਗੁਰ ਮੈਨੇ ਗਿਆਨ, technique, way of life, knowledge. ਉਹ ਸਾਰਿਆਂ ਦਾ ਇੱਕੋ ਹੀ ਹੈ। ਹਾਂ, ਅਸੀਂ ਆਪਣੇ ਦਸ ਗੁਰੂ ਸਾਹਿਬਾਨ ਨੂੰ ਸਤਿਕਾਰ ਸਹਿਤ ਸਤਿਗੁਰ ਕਹਿੰਦੇ, ਪਰ ਕੀ ਕਦੀ ਗੁਰੂ ਨਾਨਕ ਨੇ ਵੀ ਕਿਹਾ ਮੈਂ ਗੁਰੂ ਹਾਂ? ਕਦੀ ਗੁਰੂ ਅੰਗਦ ਦੇਵ ਜੀ ਨੇ ਕਿਹਾ ਕਿ ਮੈਂ ਗੁਰੂ ਹਾਂ? ਹਾਂ, ਉਦੋਂ ਬਾਅਦ ਵਾਲੇ ਗੁਰੂ ਆਪਣੇ ਪਹਿਲੇ ਗੁਰੂ ਨੂੰ ਕਹਿ ਸਕਦੇ ਹੋ ਸਾਡੇ ਗੁਰੂ ਨੇ, ਪਰ ਕਦੀ ਕਿਸੇ ਗੁਰੂ ਨੇ ਕਿਹਾ ਕਿ ਮੈਂ ਗੁਰੂ ਹਾਂ? ਤੇ ਜੇ ਇਹ ਸਤਿਗੁਰ ਕੋਈ ਫਿਜ਼ੀਕਲ ਗੁਰੂ ਦੀ ਗੱਲ ਕਰੀਏ ਤੇ ਗੁਰੂ ਨਾਨਕ ਦਾ ਗੁਰੂ ਕੌਣ? ਫਿਰ ਅਸੀਂ ਉੱਥੇ ਜਾ ਕੇ ਫਸ ਜਾਣਾ। ਉਹ ਸਪਸ਼ਟ ਕਹਿੰਦੇ, ਸਿੱਧਾਂ ਨੂੰ ਉਹਨਾਂ ਨੇ ਉੱਤਰ ਦਿੱਤਾ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦੋਂ ਉਹਨੂੰ ਪੁੱਛਿਆ ਤੇਰਾ ਗੁਰੂ ਕੌਣ ਹੈ, ਸਿੱਧਾਂ ਨੇ ਪੁੱਛਿਆ, ਤੇ ਪਰ ਸਭ ਕੁਝ ਸਾਡੇ ਕੋਲ ਸਪਸ਼ਟ ਲਿਖਿਆ ਹੋਇਆ। ਪਰ ਜੇ ਕਹਿੰਦੇ ਹੁੰਦੇ ਨਾ ਕੋਈ ਲੁੱਟੇ ਜਾਣਾ ਚਾਹੁੰਦਾ ਹੋਵੇ, ਉਸ ਨੂੰ ਕੋਈ ਬਚਾ ਨਹੀਂ ਸਕਦਾ। ਜੇ ਕੋਈ ਤਾਲਾ ਖੋਲ੍ਹ ਕੇ, ਘਰ ਦਾ ਦਰਵਾਜ਼ਾ ਖੋਲ੍ਹ ਕੇ ਔਰ ਲੁਟੇਰਿਆਂ ਨੂੰ, ਡਾਕੂਆਂ ਨੂੰ ਕਹੇ ਵੀ ਲੁੱਟ ਲਈ ਆਓ, ਉਹਨਾਂ ਨੂੰ ਕੌਣ ਬਚਾ ਸਕਦਾ? ਇਹੀ ਅਜਿਹੀ ਹਾਲਤ ਸਾਡੀ ਸਿੱਖਾਂ ਦੀ ਹੋਈ ਹੈ। ਅਸੀਂ ਆਪ ਲੁੱਟੇ ਜਾਣਾ ਚਾਹੁੰਦੇ ਹਾਂ, ਅਸੀਂ ਆਪਣੇ ਦਿਮਾਗ ਦੀ ਵਰਤੋਂ ਬਿਲਕੁਲ ਨਹੀਂ ਕਰਦੇ ਹਾਂ। ਇਸੇ ਕਰਕੇ ਅਸੀਂ ਅਗਿਆਨਤਾ ਵਸ ਇਹ ਸਾਰਾ ਕੁਝ ਅਸੀਂ ਹਨੇਰੇ ਵਿੱਚ ਬਤੀਤ ਕਰ ਰਹੇ ਹਾਂ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਵਿਕਲ ਭਰਮ ਕਾਟੇ ਮੋਰ, ਜਿਸ ਨੇ ਮੇਰੇ ਸਾਰੇ ਔਖੇ ਭੁਲੇਖੇ ਦੂਰ ਕਰ ਦਿੱਤੇ ਹਨ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਰਾਮਾਨੰਦ ਦਾ ਮਾਲਕ ਪ੍ਰਭੂ ਹਰ ਥਾਂ ਮੌਜੂਦ ਹੈ। ਰਾਮਾਨੰਦ ਸੁਆਮੀ ਰਮਤ, ਰਮਤ ਮੰਨ ਲੈ ਰਮਿਆ ਹੋਇਆ ਹੈ, ਹਰ ਸ਼ੈ ਵਿੱਚ ਹੈ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਗੁਰ ਕਾ ਸ਼ਬਦ, ਗੁਰ ਗੁਰ ਗੁਰ। ਅਸੀਂ ਪਿੰਡਾਂ ਥਾਵਾਂ 'ਚ ਰਹਿੰਦੇ ਸੀ ਤਾਂ ਸਿਆਣੇ ਬਜ਼ੁਰਗ ਨਾ ਬੱਚਿਆਂ ਨੂੰ, ਜਿਹੜੇ ਬੱਚੇ ਹਰ ਵੇਲੇ ਖੇਲਣ ਦਾ ਖਿਆਲ ਰਹਿੰਦਾ, ਟੈਕਨੀਕਲ ਕੰਮ, ਕਾਰਪੈਂਟਰੀ ਦਾ ਕੰਮ, ਲੁਹਾਰਾ ਦਾ ਕੰਮ, ਸਾਰੇ ਕੰਮ, ਇਵਨ ਮਿਸਤਰੀ ਦਾ ਕੰਮ, ਉਹਨਾਂ ਨੇ ਫੜ ਫੜ ਕੇ ਨਿਆਣਿਆਂ ਨੂੰ ਚੰਡ ਚੰਡ ਕੇ, ਡਾਂਟ ਡਾਂਟ ਕੇ ਕਹਿਣਾ, ਉਹ ਮੂਰਖਾ ਕੋਈ ਗੁਰ ਸਿੱਖ ਲਾ, ਜੀਵਨ 'ਚ ਕੰਮ ਆਊਗਾ, ਭੁੱਖਾ ਮਰੇਗਾ, ਕਿਸੇ ਨੇ ਤੈਨੂੰ ਪੁੱਛਣਾ ਨਹੀਂ। ਗੁਰ, ਗੁਰ ਟੈਕਨਿਕ, ਗਿਆਨ, ਨੌਲੇਜ, ਕੁਝ ਵਿਜ਼ਡਮ, ਕੁਝ ਸਮਝ ਲੈ ਲਾ ਇਸ ਜ਼ਿੰਦਗੀ ਵਿੱਚ, ਇਹ ਤੱਤ ਤੇਰੇ ਕੰਮ ਆਉਣੇ ਆ। ਇਹ ਖੇਲਣ ਮੱਲਣ ਨੇ ਤੈਨੂੰ ਰੋਟੀ ਨਹੀਂ ਜੇ ਦੇਣੀ। ਇਹ ਗੁਰ, ਤੇ ਇਸ ਕਰਕੇ ਗੁਰ ਕਾ ਗਿਆਨ, ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਜਿਹੜਾ ਗਿਆਨ ਰੂਪੀ ਸ਼ਬਦ ਹੈ, ਇਹ ਕੋਟ ਕਰਮ ਭਾਵ ਅਵਗੁਣ ਸਾਰੇ ਇਹ ਕੱਟ ਦਿੰਦਾ ਹੈ। ਸੋ ਇਹ ਗ੍ਰੰਥ ਦਾ ਕਰਤਾ ਲਿਖਦਾ ਹੈ ਕਿ ਰਾਮਾਨੰਦ ਨੂੰ ਵੀ ਭੇਜਿਆ ਸੀ, ਉਸਨੇ ਆਪਣਾ ਪੰਥ ਚਲਾ ਲਿਆ। ਇਹ ਰਾਮਾਨੰਦ ਦੀ ਵਸੀਅਤ ਦਾ ਸ਼ਬਦ, ਉਹਨਾਂ ਦੀ ਹੱਥ ਲਿਖਤ, ਉਹਨਾਂ ਦੇ ਮੁਖਾਰਵਿੰਦ ਵਿੱਚੋਂ ਉਚਾਰੀ ਹੋਈ ਇਹ ਜੋ ਹੈ ਸ਼ਬਦ ਬਚਨ, ਇਹ ਦੇਖੋ ਕਿੰਨੇ ਅਮੋਲਕ ਨੇ, ਨਿਰਮੋਲ ਨੇ, ਪਰ ਅਸੀਂ ਕਹਾਣੀਆਂ ਤੇ ਜ਼ਿਆਦਾ ਵਿਸ਼ਵਾਸ ਕਰਦੇ ਹਾਂ। ਇੱਕ ਹੋਰ ਬਹੁਤ ਸੀਰੀਅਸ ਗੱਲ ਜਿਹੜੀ ਬਹੁਤ ਸਹਿਜ ਨਾਲ ਸੋਚਣ ਵਾਲੀ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਵਿੱਚ ਹੋਇਆ। ਉਹਨਾਂ ਨੇ ਅਗਰ ਇਹ ਕੋਈ ਗ੍ਰੰਥ ਲਿਖਿਆ ਵੀ ਹੈ, ਉਹ ਜ਼ਰੂਰ ਪੈਦਾ ਹੋਣ ਤੋਂ ਬਾਅਦ 'ਚ ਲਿਖਿਆ ਹੋਊਗਾ ਤੇ ਵੀਹ ਸਾਲ ਪੱਚੀ ਸਾਲ ਦੀ ਉਮਰ 'ਚ ਲਿਖਿਆ ਹੋਊਗਾ। ਸੋਲਾਂ ਸੌ ਛਿਆਹਠ ਤੋਂ ਲੈ ਕੇ ਸੋਲਾਂ ਸੌ ਛਿਹੱਤਰ, ਛਿਆਸੀ, ਛਿਆਨਵੇਂ ਤੱਕ, ਨੜਿਨਵੇਂ ਤੱਕ, ਕਿਉਂਕਿ ਬਾਅਦ ਦੇ ਵਿੱਚ ਉਦੋਂ ਬਾਅਦ ਸਤਾਰਾਂ ਸੌ ਚਾਰ 'ਚ ਤਾਂ ਅਨੰਦਪੁਰ ਸਾਹਿਬ ਛੱਡ ਦਿੱਤਾ। ਅਗਰ ਕੁਝ ਲਿਖਿਆ ਹੋਊਗਾ ਤਾਂ ਜ਼ਰਾ ਅੰਦਾਜ਼ਾ ਲਗਾਓ ਕਿ ਰੱਬ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿ ਰਹੇ ਨੇ ਕਿ ਹੁਣ ਤੇਰੇ ਤੋਂ ਪਹਿਲਾਂ, ਤੁਹਾਨੂੰ ਭੇਜਣ ਤੋਂ ਪਹਿਲਾਂ ਜਿੰਨੇ ਲੋਕਾਂ ਨੂੰ ਭੇਜਿਆ, ਕਿਸੇ ਨੇ ਰੱਬ ਦਾ ਨਾਂ ਨਹੀਂ ਜਪਾਇਆ, ਕਿਸੇ ਨੇ ਕੰਮ ਦਾ ਕੰਮ ਨਹੀਂ ਕੀਤਾ, ਸਾਰੇ ਆਪਣੇ ਆਪਣੇ ਪੰਥ ਚਲਾਏ। ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਹੋ ਗਿਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ, ਉਦੋਂ ਦੋ ਸੌ ਸਾਲ ਤਕਰੀਬਨ ਹੋ ਗਏ ਸਨ ਸੱਚ ਦੇ ਉਪਦੇਸ਼ ਨੂੰ ਸਾਰੇ ਸੰਸਾਰ ਵਿੱਚ। ਗੁਰੂ ਨਾਨਕ ਪਾਤਸ਼ਾਹ ਤੋਂ ਅੱਗੋਂ ਗੁਰੂ ਸਾਹਿਬਾਨ ਜੋ ਹੈ ਉਹ ਉਸ ਨੂੰ ਮਤਲਬ ਉਪਦੇਸ਼ ਨੂੰ ਦੱਸਦਿਆਂ ਹੋਇਆਂ ਦੋ ਸੌ ਸਾਲ ਬੀਤ ਗਏ ਸਨ। ਪਰ ਇਹ ਗ੍ਰੰਥ ਦਾ ਕਰਤਾ ਕਹਿ ਰਿਹਾ ਕਿ ਭਾਈ ਜਿਹੜਾ ਹੈ ਉਹ ਸਾਰੇ ਜੋ ਹੈ ਕਿਸੇ ਨੇ ਵੀ ਸੱਚ ਦਾ ਉਪਦੇਸ਼ ਨਹੀਂ ਦਿੱਤਾ।
ਸੱਚ ਦਾ ਉਪਦੇਸ਼ ਕਿਸੇ ਨੇ ਦਿੱਤਾ, ਇਹ ਗ੍ਰੰਥ ਦਾ ਕਰਤਾ ਇੰਜ ਕਹਿ ਰਿਹਾ, ਪਰ ਜ਼ਰਾ ਸੋਚੋ ਕਿ ਇਹ ਸੱਚ ਹੈ? ਇਹਦਾ ਮਤਲਬ ਨੌ ਗੁਰੂ ਸਾਹਿਬਾਨ ਨੇ ਜੋ ਕੁਝ ਕੀਤਾ ਉਹ ਬੇਫਜ਼ੂਲ ਸੀ, ਜਾਂ ਗੁਰੂ ਨਾਨਕ ਪਾਤਸ਼ਾਹ ਨੂੰ ਜਿਸ ਰੱਬ ਨੇ ਭੇਜਿਆ ਸੀ ਉਹ ਕੋਈ ਰੱਬ ਹੋਰ ਸੀ, ਜਾਂ ਇਸ ਰੱਬ ਨੂੰ ਇਹ ਪਤਾ ਹੀ ਨਹੀਂ ਸੀ ਕਿ ਗੁਰੂ ਨਾਨਕ ਪਾਤਸ਼ਾਹ ਤੇ ਅੱਗੋਂ ਨੌ ਗੁਰੂ ਅੱਠ ਗੁਰੂ ਸਾਹਿਬਾਨ ਹੁਣ ਤੱਕ ਬਹੁਤ ਕੁਝ ਕੰਮ ਕਰ ਚੁੱਕੇ ਨੇ। ਔਰ ਕੋਈ ਦੱਸ ਸਕਦਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਾਂ ਅੱਗੋਂ ਕਿਸੇ ਗੁਰੂ ਨੇ ਵੀ ਆਪਣਾ ਨਾਮ ਜਪਾਇਆ ਹੋਵੇ? ਮੈਨੂੰ ਤਾਂ ਕਿਤੇ ਲੱਭਾ ਨਹੀਂ। ਇੱਥੋਂ ਤੱਕ ਜੇ ਬਾਣੀ ਰਚਨਾ ਵੀ ਹੋਈ ਹੈ, ਸਾਰੇ ਗੁਰੂ ਸਾਹਿਬਾਨ ਨੇ ਨਾਨਕ ਮੋਹਰ ਛਾਪ ਵਰਤੀ ਹੈ, ਕਿਸੇ ਨੇ ਆਪਣਾ ਨਾਮ ਵੀ ਨਹੀਂ ਲਿਖਿਆ। ਉਹ ਕਿਤੇ ਹੈ ਹੀ ਨਹੀਂ ਕਿ ਕਿਸੇ ਨੇ ਕੋਈ ਨਾਮ ਜਪਾਇਆ ਹੋਵੇ, ਕੋਈ ਗੱਲ ਕੀਤੀ ਹੋਵੇ। ਅਗਰ ਕਿਸੇ ਨੂੰ ਕੋਈ ਲੱਭੇ ਤਾਂ ਉਹ ਦੱਸ ਸਕਦਾ, ਭਾਈ ਇੱਦਾਂ ਜਿਹੜੀ ਗੱਲ ਆ, ਇਹ ਸਾਰੀਆਂ ਕਹਾਣੀਆਂ ਇਸ ਲਈ ਲਿਖੀਆਂ ਗਈਆਂ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ, ਗੁਰਮਤਿ ਵਿਚਾਰਧਾਰਾ ਨੂੰ ਰੱਦ ਕਰਨਾ ਸੀ, ਹੋਰ ਕੋਈ ਮਕਸਦ ਨਹੀਂ ਆ। ਜਿਹੜੇ ਮੈਂ ਸਵਾਲ ਪੈਦਾ ਕੀਤੇ ਆ ਵੀ ਕੋਈ ਦੱਸ ਦੇਵੇ ਵੀ ਗੁਰੂ ਨਾਨਕ ਪਾਤਸ਼ਾਹ ਨੇ ਜਾਂ ਹੋਰ ਗੁਰੂ ਕਿਸੇ ਨੇ ਆਪਣਾ ਨਾਮ ਜਪਾਇਆ ਹੋਵੇ ਤਾਂ ਦੱਸ ਦੇਵੇ। ਅਜਿਹਾ ਕੁਝ ਨਹੀਂ ਕੀਤਾ ਗਿਆ। ਪਰ ਕਿਉਂਕਿ ਇਹ ਜ਼ਬਰਦਸਤ ਸੀ, ਇਹ ਗੱਲ ਨੂੰ ਗੱਲ ਬਣਾਉਣੀ ਹੈ, ਸੋਚਿਆ ਹੀ ਨਹੀਂ ਵੀ ਕੋਈ ਅੱਜ ਤੋਂ ਬਾਅਦ ਇਸ 'ਤੇ ਕੋਈ ਵਿਚਾਰ ਪੇਸ਼ ਕਰੇਗਾ, ਤੇ ਸਾਰੀ ਕਹਾਣੀ ਜੋ ਮੈਨੂੰ ਲੱਗਦੀ ਹੈ ਇਹ ਝੂਠੀ ਹੈ, ਇਹ ਮਨ ਘੜਤ ਹੈ, ਗੁਰੂ ਗੋਬਿੰਦ ਸਿੰਘ ਦੇ ਨਾਂ 'ਤੇ ਥੋਪੀ ਗਈ ਹੈ। ਉਹਨਾਂ ਨੇ ਅਜਿਹਾ ਕੁਝ ਨਹੀਂ ਲਿਖਿਆ। ਉਹ ਆਪਣੇ ਪਹਿਲੇ ਸਤਿਗੁਰਾਂ ਬਾਰੇ ਕਿਵੇਂ ਭੁੱਲ ਸਕਦੇ ਨੇ? ਕਿਉਂਕਿ ਉਹ ਤਾਂ ਦਸਵੀਂ ਜੋਤ ਸੀ, ਗੁਰੂ ਨਾਨਕ ਦੀ ਜੋਤ ਉਹੀ ਸੀ, ਦਸਵਾਂ ਸਰੀਰ ਸੀ। ਉਹਨਾਂ ਨੂੰ ਪਤਾ ਨਹੀਂ ਉਹਨਾਂ ਦੇ ਪਿਤਾ ਨੇ ਕੀ ਕੁਝ ਕੀਤਾ, ਉਹ ਪਹਿਲੇ ਗੁਰੂ ਸਾਹਿਬਾਨ ਨੇ ਕੀ ਕੁਝ ਕੀਤਾ। ਉਹਨਾਂ ਕੋਲੋਂ ਜਦੋਂ ਇਹ ਲਿਖਤ ਲਿਖੀ ਹੋਏਗੀ ਉਦੋਂ ਤਾਂ ਉਹਨਾਂ ਦੇ ਕੋਲ ਆਦਿ ਬੀੜ ਪੂਰੀ ਬਾਣੀ ਸੀ, ਪੂਰਾ ਗਿਆਨ ਸੀ। ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਅਜਿਹਾ ਲਿਖ ਸਕਦੇ ਆ? ਰਾਮਾਨੰਦ ਜੀ ਦਾ ਸ਼ਬਦ ਉਹਨਾਂ ਦੇ ਕੋਲ ਸੀ, ਆ ਜਿਹੜਾ ਸ਼ਬਦ ਆਪਾਂ ਹੁਣ ਪੜ੍ਹਿਆ, ਕੀ ਉਹਨਾਂ ਤੇ ਇਲਜ਼ਾਮ ਲਾ ਸਕਦੇ ਵੀ ਰੱਬ ਨੇ ਮੈਨੂੰ ਕਿਹਾ ਵੀ ਕਿਸੇ ਨੇ ਨਾਮ ਨਹੀਂ ਜਪਾਇਆ? ਫਿਰ ਰੱਬ ਇਹ ਮੰਨਣਾ ਪਏਗਾ ਗੁਰੂ ਨਾਨਕ ਵਾਲਾ ਰੱਬ ਕੋਈ ਹੋਰ ਸੀ, ਇਹ ਗੁਰੂ ਗੋਬਿੰਦ ਸਿੰਘ ਨੂੰ ਜਿਸ ਰੱਬ ਨੇ ਭੇਜਿਆ ਉਹ ਹੋਰ ਸੀ। ਫਿਰ ਇੱਕ ਇੱਕ ਓੰਕਾਰ ਤਾਂ ਨਹੀਂ ਰਿਹਾ। ਭਾਵ ਸਾਨੂੰ ਪੂਰਾ ਹੀ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਨ ਲਈ ਸਾਰਾ ਉੱਦਮ ਉਪਰਾਲਾ ਕੀਤਾ ਗਿਆ। ਅਸੀਂ ਅਗਿਆਨਤਾ ਵਸ ਜਾਂ ਕਿਸੇ ਡਰ ਭੈ ਕਾਰਨ ਜਾਂ ਕਿਸੇ ਲਾਲਚ ਕਾਰਨ ਇਹਨਾਂ ਲਿਖਤਾਂ ਨੂੰ ਸਿਰ ਤੇ ਚੁੱਕੀ ਫਿਰਦੇ ਹਾਂ। ਅਸੀਂ ਵਿਚਾਰਦੇ ਨਹੀਂ, ਪਰ ਸਮਝੋ ਅਗਰ ਅਸੀਂ ਐਸਾ ਕਰਦੇ ਨੇ, ਗੁਰੂ ਸਾਨੂੰ ਆਪਣੇ ਪੁੱਤਰ ਬਣਾ ਕੇ ਗਿਆ। ਜੇ ਗੁਰੂ ਦੇ ਨਾਂ ਦੇ ਨਾਲ ਕੋਈ ਤੋਹਮਤ ਲਾਈ ਜਾਂਦੀ ਹੈ ਤੇ ਅਸੀਂ ਉਹ ਤੋਹਮਤ ਲਾਉਣ ਵਾਲੇ ਨੂੰ ਪੁਆਇੰਟ ਆਊਟ ਨਹੀਂ ਕਰਦੇ ਹਾਂ, ਨਹੀਂ ਕਹਿੰਦੇ ਵੀ ਭਾਈ ਸਾਡੇ ਸਤਿਗੁਰੂ ਇੱਦਾਂ ਨਹੀਂ ਕਰ ਸਕਦੇ, ਤੁਸੀਂ ਝੂਠ ਲਿਖਿਆ, ਗਲਤ ਲਿਖਿਆ। ਇਹਦਾ ਮਤਲਬ ਅਸੀਂ ਤੋਹਮਤ ਲਾਉਣ ਵਾਲੇ ਨਾਲ ਸਹਿਮਤ ਹਾਂ ਕਿ ਜੋ ਉਹ ਕਰ ਰਹੇ ਨੇ ਸਹੀ ਹੈ, ਸਾਡੇ ਗੁਰੂ ਅਜਿਹੇ ਹੀ ਸਨ, ਭੁੱਲੜ ਸਨ, ਉਹਨਾਂ ਨੂੰ ਪਤਾ ਨਹੀਂ। ਫਿਰ ਸਾਨੂੰ ਅਸੀਂ ਉਹਨੂੰ ਸਰਟੀਫਾਈ ਕਰ ਰਹੇ ਹਾਂ, ਕਿਉਂਕਿ ਅਸੀਂ ਵਿਰੋਧ ਨਹੀਂ ਕਰ ਰਹੇ ਨਾ। ਅਸੀਂ ਨਹੀਂ ਕਹਿ ਰਹੇ ਵੀ ਇੱਦਾਂ ਸਾਡੇ ਸਤਿਗੁਰੂ ਨਹੀਂ ਕਰ ਸਕਦੇ। ਅਸੀਂ ਜਿੱਦਾਂ ਕਿਸੇ ਨੇ ਲਿਖਿਆ ਉੱਦਾਂ ਹੀ ਮੰਨੀ ਜਾਂਦੇ, ਉੱਦਾਂ ਹੀ ਪੜ੍ਹੀ ਜਾਂਦੇ ਹਾਂ। ਇਹਦਾ ਮਤਲਬ ਅਸੀਂ ਉਹਦੇ ਨਾਲ ਸਹਿਮਤੀ ਪ੍ਰਗਟ ਕਰਦੇ ਹਾਂ। ਤਾਂ ਫਿਰ ਗੁਰੂ ਦੀ ਤੋਹੀਨ ਨਹੀਂ ਹੁੰਦੀ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਭੁੱਲ ਗਏ ਕਿ ਹਜ਼ਰਤ ਮੁਹੰਮਦ ਪਹਿਲਾਂ ਹੋਇਆ ਜਾਂ ਰਾਮਾਨੰਦ ਪਹਿਲਾਂ ਹੋਇਆ ਜਾਂ ਜਿਹੜਾ ਆਪਣਾ ਹੈ ਗੋਰਖਨਾਥ ਪਹਿਲਾਂ ਹੋਇਆ, ਵੀ ਉਹ ਭੁੱਲ ਗਏ ਸੀ? ਨਹੀਂ, ਉਹ ਨਹੀਂ ਭੁੱਲ ਸਕਦੇ। ਨਾ ਹੀ ਰੱਬ ਭੁੱਲਦਾ, ਨਾ ਹੀ ਗੁਰੂ ਭੁੱਲਦਾ। ਅਸੀਂ ਲੋਕ ਭੁੱਲਦੇ ਹਾਂ। ਅਸੀਂ ਲੋਕ ਆਪਣੀਆਂ ਮਜਬੂਰੀਆਂ ਕਰਕੇ ਗੁਰੂ ਤੇ ਤੋਹਮਤ ਲਾਉਣ ਤੋਂ ਵੀ ਅਸੀਂ ਆਪਣੇ ਆਪ ਨੂੰ ਰੋਕਦੇ ਨਹੀਂ ਹਾਂ, ਪਰ ਇਹ ਗੱਲ ਚੰਗੀ ਨਹੀਂ ਆ। ਪਰ ਇੰਨਾ ਕੁਝ ਵਿਚਾਰਾਂ ਕਰਨ ਤੋਂ ਬਾਅਦ ਵੀ ਜੇ ਕਿਸੇ ਵੀਰ ਭੈਣ ਨੂੰ ਲੱਗਦਾ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹਨ, ਗੁਰੂ ਗੋਬਿੰਦ ਸਿੰਘ ਦੀ ਇਹੀ ਵਿਚਾਰਧਾਰਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਦ ਕਰਨਾ, ਗੁਰਬਾਣੀ ਨੂੰ ਰੱਦ ਕਰਨਾ, ਭਈ ਫਿਰ ਤੁਹਾਡੀ ਮਰਜ਼ੀ ਹੈ। ਮੈਂ ਤੇ ਨਹੀਂ ਮੰਨਦਾ ਕਿ ਸਾਡੇ ਸਤਿਗੁਰੂ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿਪਰੀਤ ਕੋਈ ਅੱਖਰ ਲਿਖ ਸਕਦੇ ਸਨ। ਜੇ ਤੁਸੀਂ ਮੰਨਦੇ ਹੋ, ਮੈਂ ਤੁਹਾਨੂੰ ਰੋਕ ਵੀ ਨਹੀਂ ਸਕਦਾ, ਪਰ ਮੈਂ ਉਸ ਮਾਰਗ ਤੇ ਨਹੀਂ ਜਾ ਸਕਦਾ ਜਿਹੜੇ ਮਾਰਗ ਤੇ ਇਹ ਕਿਹਾ ਜਾਂਦਾ ਕਿ ਇਹ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਹੈ। ਮੰਨਣਾ ਨਾ ਮੰਨਣਾ ਇਹ ਤੁਹਾਡੀ ਮਰਜ਼ੀ ਹੈ। ਵਿਚਾਰ ਕਰਕੇ ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਮਿਲਾ ਕੇ ਦੇਖੋ, ਸੱਚ ਤੁਹਾਡੇ ਸਾਹਮਣੇ ਆ ਜਾਏਗਾ। ਫਿਰ ਵੀ ਜੇ ਤੁਹਾਨੂੰ ਉਹ ਸਭ ਚੰਗਾ ਲੱਗਦਾ, ਤੁਹਾਨੂੰ ਮੁਬਾਰਕ ਹੈ, ਜਿਵੇਂ ਮਰਜ਼ੀ ਕਰੋ। ਹੁਣ ਉਹਨਾਂ ਵੀਰਾਂ ਭੈਣਾਂ ਨੂੰ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਨੂੰ ਇੱਕ ਵਿਚਾਰ, ਖੋਜ ਵਿਚਾਰ ਚੰਗੀ ਲੱਗੇ, ਉਹ ਜ਼ਰੂਰ ਇਸ ਦਾ ਪ੍ਰਸਾਰ ਕਰੋ, ਸਾਂਝਾ ਕਰੋ, ਹੋਰ ਦੋਸਤਾਂ ਮਿੱਤਰਾਂ ਨੂੰ ਦੱਸੋ, ਤਾਂ ਕਿ ਵੱਧ ਤੋਂ ਵੱਧ ਇਹ ਗੁਰਮਤਿ ਦਾ ਗਿਆਨ ਇਹ ਫੈਲਾਇਆ ਜਾ ਸਕੇ, ਗੁਰਮਤਿ ਦਾ ਪ੍ਰਕਾਸ਼ ਕੀਤਾ ਜਾ ਸਕੇ। ਅੱਜ ਦੀ ਵੀਡੀਓ ਇੱਥੋਂ ਤੱਕ ਹੀ ਆਪਾਂ ਰੱਖਦੇ ਹਾਂ। ਮੇਰਾ ਚੈਨਲ ਸੱਚ ਦੀ ਖੋਜ ਵਿਦ ਬਲਦੇਵ ਸਿੰਘ ਐਮਏ ਨੂੰ ਸਬਸਕ੍ਰਾਈਬ ਕਰੋ ਅਗਰ ਚੰਗਾ ਸਮਝਦੇ ਹੋ ਤਾਂ, ਤਾਂ ਕਿ ਜਿਹੜੀ ਵੀ ਵੀਡੀਓ ਬਣਾਵਾਂ ਤੁਹਾਡੇ ਕੋਲ ਪਹੁੰਚ ਜਾਵੇ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।